ਲਿਆ ਗਿਆ ਹੈ। ਸੂਤਰਾਂ ਮੁਤਾਬਕ Bobby Mann ਦੋ ਹਜ਼ਾਰ ਚੌਵੀ ਦੌਰਾਨ ਬੀਡੀਪੀਓ ਦਫ਼ਤਰ ਦੇ ਬਾਹਰ ਹੋਈ ਝੜਪ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਏ ਨੇ। ਉਸ ਵੇਲੇ ਸਰਪੰਚੀ ਦੀਆਂ ਚੋਣਾਂ ਸਨ। ਉਹਨਾਂ ਦਾ ਹੀ ਇੱਕ ਪਰਿਵਾਰਕ ਮੈਂਬਰ ਸਰਪੰਚੀ ਦੀ ਚੋਣ ਵੀ ਲੜ ਰਿਹਾ ਸੀ। ਪਿੰਡ ਸਹੇਲੇਵਾਲਾ ਦਾ ਇਹ ਮਾਮਲਾ ਸੀ। ਜਲਾਲਾਬਾਦ ਦੇ ਬੀਡੀਪੀਓ ਦਫ਼ਤਰ ਦੇ ਬਾਹਰ ਗੋਲੀ ਚੱਲਦੀ ਹੈ। ਮਨਦੀਪ ਬਰਾੜ ਨਾਮ ਦੇ ਇੱਕ ਸ਼ਖਸ ਦੇ ਗੋਲੀ ਲੱਗਦੀ ਹੈ, ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ। ਇਸ ਮਾਮਲੇ ਵਿੱਚ ਐਫ ਆਈ ਆਰ ਵੀ ਦਰਜ ਹੁੰਦੀ ਹੈ। Bobby Mann ਸਮੇਤ ਉਸ ਦੇ ਕੁਝ ਹੋਰ ਪਰਿਵਾਰਕ ਮੈਂਬਰਾਂ ਤੇ ਵੀ ਮਾਮਲਾ ਦਰਜ ਹੁੰਦਾ ਹੈ। ਗੌਰਤਲਬ ਹੈ ਕਿ Bobby Mann, ਜਿਹੜੇ ਕਿ ਫਿਰੋਜ਼ਪੁਰ ਤੋਂ ਅਕਾਲੀ ਦਲ ਦੀ ਟਿਕਟ ਤੋਂ ਲੋਕ ਸਭਾ ਚੋਣ ਵੀ ਲੜ ਚੁੱਕੇ ਨੇ, ਉਸ ਵੇਲੇ ਵੀ ਫਸਵਾਂ ਮੁਕਾਬਲਾ ਹੋਇਆ ਸੀ ਤੇ ਆਖਿਰਕਾਰ ਸੱਤ ਮਹੀਨਿਆਂ ਬਾਅਦ Bobby Mann ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਵੱਡੀ ਖਬਰ, ਅਕਾਲੀ ਆਗੂ ਨਰਦੇਵ ਸਿੰਘ Bobby Mann ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਹ ਗ੍ਰਿਫਤਾਰੀ ਚੰਡੀਗੜ੍ਹ ਤੋਂ ਹੋਈ ਹੈ। ਨਰਦੇਵ ਸਿੰਘ Bobby Mann ਦੀ ਗ੍ਰਿਫਤਾਰੀ ਦੀ ਪੁਸ਼ਟੀ ਵੀ ਹੋ ਚੁੱਕੀ ਹੈ। ਦੱਸਿਆ ਗਿਆ ਹੈ ਕਿ ਪੁਲਿਸ ਦੀ ਇੱਕ ਟੀਮ ਦੇ ਵੱਲੋਂ ਚੰਡੀਗੜ੍ਹ ਤੋਂ Bobby Mann ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸੂਤਰਾਂ ਮੁਤਾਬਕ Bobby Mann ਦੋ ਹਜ਼ਾਰ ਚੌਵੀ ਦੌਰਾਨ ਬੀਡੀਪੀਓ ਦਫ਼ਤਰ ਦੇ ਬਾਹਰ ਹੋਈ ਝੜਪ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਏ ਨੇ। ਉਸ ਵੇਲੇ ਸਰਪੰਚੀ ਦੀਆਂ ਚੋਣਾਂ ਸਨ। ਉਹਨਾਂ ਦਾ ਹੀ ਇੱਕ ਪਰਿਵਾਰਕ ਮੈਂਬਰ ਸਰਪੰਚੀ ਦੀ ਚੋਣ ਵੀ ਲੜ ਰਿਹਾ ਸੀ। ਪਿੰਡ ਸਹੇਲੇਵਾਲਾ ਦਾ ਇਹ ਮਾਮਲਾ ਸੀ। ਜਲਾਲਾਬਾਦ ਦੇ ਬੀਡੀਪੀਓ ਦਫ਼ਤਰ ਦੇ ਬਾਹਰ ਗੋਲੀ ਚੱਲਦੀ ਹੈ। ਮਨਦੀਪ ਬਰਾੜ ਨਾਮ ਦੇ ਇੱਕ ਸ਼ਖਸ ਦੇ ਗੋਲੀ ਲੱਗਦੀ ਹੈ, ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ। ਇਸ ਮਾਮਲੇ ਵਿੱਚ ਐਫ ਆਈ ਆਰ ਵੀ ਦਰਜ ਹੁੰਦੀ ਹੈ। Bobby Mann ਸਮੇਤ ਉਸ ਦੇ ਕੁਝ ਹੋਰ ਪਰਿਵਾਰਕ ਮੈਂਬਰਾਂ ਤੇ ਵੀ ਮਾਮਲਾ ਦਰਜ ਹੁੰਦਾ ਹੈ। ਗੌਰਤਲਬ ਹੈ ਕਿ Bobby Mann, ਜਿਹੜੇ ਕਿ ਫਿਰੋਜ਼ਪੁਰ ਤੋਂ ਅਕਾਲੀ ਦਲ ਦੀ ਟਿਕਟ ਤੋਂ ਲੋਕ ਸਭਾ ਚੋਣ ਵੀ ਲੜ ਚੁੱਕੇ ਨੇ, ਉਸ ਵੇਲੇ ਵੀ ਫਸਵਾਂ ਮੁਕਾਬਲਾ ਹੋਇਆ ਸੀ ਤੇ ਆਖਿਰਕਾਰ ਸੱਤ ਮਹੀਨਿਆਂ ਬਾਅਦ Bobby Mann ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਵੱਡੀ ਖਬਰ, ਅਕਾਲੀ ਆਗੂ ਨਰਦੇਵ ਸਿੰਘ Bobby Mann ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਹ ਗ੍ਰਿਫਤਾਰੀ ਚੰਡੀਗੜ੍ਹ ਤੋਂ ਹੋਈ ਹੈ। ਨਰਦੇਵ ਸਿੰਘ Bobby Mann ਦੀ ਗ੍ਰਿਫਤਾਰੀ ਦੀ ਪੁਸ਼ਟੀ ਵੀ ਹੋ ਚੁੱਕੀ ਹੈ। ਦੱਸਿਆ ਗਿਆ ਹੈ ਕਿ ਪੁਲਿਸ ਦੀ ਇੱਕ ਟੀਮ ਦੇ ਵੱਲੋਂ ਚੰਡੀਗੜ੍ਹ ਤੋਂ Bobby Mann ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸੂਤਰਾਂ ਮੁਤਾਬਕ Bobby Mann ਦੋ ਹਜ਼ਾਰ ਚੌਵੀ ਦੌਰਾਨ ਬੀਡੀਪੀਓ ਦਫ਼ਤਰ ਦੇ ਬਾਹਰ ਹੋਈ ਝੜਪ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਏ ਨੇ। ਉਸ ਵੇਲੇ ਸਰਪੰਚੀ ਦੀਆਂ ਚੋਣਾਂ ਸਨ। ਉਹਨਾਂ ਦਾ ਹੀ ਇੱਕ ਪਰਿਵਾਰਕ ਮੈਂਬਰ ਸਰਪੰਚੀ ਦੀ ਚੋਣ ਵੀ ਲੜ ਰਿਹਾ ਸੀ। ਪਿੰਡ ਸਹੇਲੇ।